ਸਤਿ ਸ਼੍ਰੀ ਅਕਾਲ। ਕੱਲ ਬਹੁਤ ਹੀ ਮੰਦਭਾਗਾ ਦੁਰਘਟਨਾ ਬਠਿੰਡੇ ਦੇ ਵਿੱਚ, ਇਸ ਉੜੀਆ ਕਲੋਨੀ ਦੇ ਵਿੱਚ, ਇਸ ਉੜੀਆ ਜਿੱਥੇ ਨਿੱਕੀਆਂ ਨਿੱਕੀਆਂ ਇਹਨਾਂ ਦੀਆਂ ਦੋ ਬੇਟੀਆਂ, ਚਾਰ ਸਾਲ ਦੀ ਸੀ, ਇੱਕ ਪੰਜ ਸਾਲ ਦੀ ਸੀਗੀ, ਜਿਹੜੀਆਂ ਅੱਗ ਦੇ ਵਿੱਚ ਝੁਲਸ ਗਈਆਂ, ਜਿਨ੍ਹਾਂ ਦੀ ਜਾਨ ਚਲੀ ਗਈ। ਇੱਥੇ ਅੱਠ ਘਰ ਬਿਲਕੁਲ ਸੁਆਹ ਹੋ ਗਏ ਨੇ। ਅਸੀਂ ਉਹ ਸੁਆਹ ਦੇ ਵਿੱਚੋਂ ਹੀ ਮੈਂ ਆਈ ਆ। ਮੈਂ ਮੇਰੇ ਬਠਿੰਡਾ ਦੇ ਨਿਵਾਸੀਆਂ ਨੂੰ, ਆਸੇ-ਪਾਸੇ ਪਿੰਡਾਂ ਦੇ ਨਿਵਾਸੀਆਂ ਨੂੰ, ਸਾਰਿਆਂ ਨੂੰ ਬੇਨਤੀ ਕਰਦੀ ਹਾਂ ਵੀ ਘਰ ਦਾ ਜਿੰਨਾ ਜੋ ਜੋ ਜ਼ਰੂਰੀ ਸਮਾਨ ਹੁੰਦਾ, ਸਿਲੰਡਰਾਂ ਤੋਂ ਲੈ ਕੇ, ਚੁੱਲ੍ਹਿਆਂ ਤੋਂ, ਕੱਪੜਿਆਂ ਤੋਂ, ਬਿਸਤਰਿਆਂ ਤੋਂ, ਭਾਂਡਿਆਂ ਤੋਂ ਲੈ ਕੇ ਸਾਰਾ ਕੁਝ ਇਹਨਾਂ ਨੂੰ ਆਓ, ਇੱਥੇ ਆ ਕੇ ਤੁਹਾਨੂੰ ਜੋ ਜੋ ਲੱਗਦਾ ਹੈ ਜ਼ਰੂਰੀ, ਜਿਹੜੀ ਜਿਹੜੀ ਚੀਜ਼ ਲੱਗਦੀ ਹੈ, ਇਹਨਾਂ ਨੂੰ ਦੇ ਕੇ ਜਾਓ। ਗਰੀਬ ਮਾਰ ਹੋ ਗਈ ਹੈ।
ਬਠਿੰਡੇ ਲੇਬਰ ਚੌਂਕ ਤੇ ਜਿੰਨੇ ਵੀ ਖੜੇ ਹੁੰਦੇ ਆ ਲੇਬਰ ਵਾਲੇ ਹਨਾ, ਉਹਨਾਂ ਨੂੰ ਦੋ ਦਿਨਾਂ ਦੀ ਦਿਹਾੜੀ ਨਾਲ ਕੋਈ ਫਰਕ ਨਹੀਂ ਪੈਣ ਲੱਗਿਆ, ਅਸੀਂ ਦੇ ਦਾਂਗੇ, ਪਰ ਪਲੀਜ਼ ਇੱਕ ਵਾਰ ਇੱਥੇ ਆਓ ਸਾਰੇ ਜਾਣੇ ਹਨਾ। ਜਿੰਨਾ ਵੀ ਤੁਸੀਂ ਕਰ ਸਕਦੇ ਹੋ, ਮੈਂ ਦੇਵਾਂਗਾ ਉਹਨਾਂ ਨੂੰ ਪੈਸੇ ਹਨਾ। ਤੁਸੀਂ ਜਿੰਨਾ ਵੀ ਇੱਥੇ ਕਰ ਸਕਦੇ ਹੋ ਇਹਨਾਂ ਦੀ ਹੈਲਪ ਕਰੋ, ਚਾਦਰਾਂ ਦੇ ਸਕਦੇ ਹੋ, ਇੱਟਾਂ ਦੇ ਸਕਦੇ ਹੋ ਹਨਾ, ਜਾਂ ਤੁਹਾਡਾ ਕੋਈ ਪੈਰ ਚ ਪਾਉਣ ਵਾਲੀ ਚੱਪਲ, ਕੋਈ ਘਰ 'ਚ ਚਾਰ ਮੰਜੇ ਹੁੰਦੇ ਆ, ਇੱਕ ਦਿਨ ਨਾਲ ਮੈਮ ਕੋਈ ਫਰਕ ਨਹੀਂ ਪੈਣ ਲੱਗਿਆ ਅਗਰ ਤਿੰਨ ਰਹਿ ਜਾਣਗੇ ਤਾਂ ਤਾਂ ਤੁਸੀਂ ਇੱਕ ਮੰਜਾ ਦਿਓ ਹਰ ਘਰ 'ਚ ਹਨਾ।
ਹਾਂ ਬਿਲਕੁਲ ਬਿਲਕੁਲ।
ਗਰਮੀ ਹੈ, ਤੁਹਾਨੂੰ ਵੀ ਪਤਾ, ਛੋਟੇ ਬੱਚੇ ਹੈ ਤੇ ਕਈਆਂ ਦੀ ਜਾਨ ਜਾ ਚੁੱਕੀ ਹੈ, ਅਸੀਂ ਹੁਣ ਦੇਖ ਨਹੀਂ ਸਕਦੇ ਉਹ ਹਾਲਾਤ, ਮਤਲਬ ਜਿਹੜੀ ਇਹਨਾਂ ਤੇ ਬੀਤੀ ਆ ਹਨਾ, ਇਹਨਾਂ ਨੂੰ ਪਤਾ ਹੈ। ਤੁਸੀਂ ਜਿੰਨਾ ਵੀ ਕਰ ਸਕਦੇ ਹੋ, ਜਿੰਨਾ ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ, ਜਿੰਨੀ ਹੈਲਪ ਤੁਸੀਂ ਕਰ ਸਕਦੇ ਹੋ ਉਨੀ ਕਰੋ ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ।